ਲੋਣੀ ਆ ਹਾਂ ਉਹਨੇ ਸਾਡੀ ਕਮੇਟੀ ਘੋਟ ਲਈ ਮੰਮੀ ਮੇਰੀ ਨੇ ਜਾ ਕੇ ਉਹਦੀ ਗਿੱਚੀ ਘੋਟ ਲਈ ਉਦੋਂ ਤੋਂ ਤਰੀਕਾ ਪੈਂਡਾ ਰਹਿ ਪਿਆ ਨਹੀਂ ਨਹੀਂ ਵੀ ਐਦਾਂ ਕਿਸੇ ਦੀ ਕਮੇਟੀ ਨਹੀਂ ਘੁੱਟਣੀ ਚਾਹੀਦੀ ਅਗਲਾ ਬੰਦਾ ਕੀਤਾ ਕਿੱਦਾਂ ਔਖਾ ਸੌਖਾ ਹੋ ਕੇ ਪੌਂਦਾ ਚਲੋ ਆਗੇ ਸਾਰੇ ਜਣੇ ਕਰੀਏ ਬੋਲੀ ਸ਼ੁਰੂ 5 ਕਿ ਮਿੰਟ ਰੁਕ ਜਾਓ ਭੈਣ ਜੀ ਕਮੇਟੀ ਜੁਕਨ ਵਾਲੇ ਦੇ ਬਾਹਰ ਗਲੋਤੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਤੁਸੀਂ ਤਾਈ ਰਤੋ ਦੇ ਬੇਟੇ ਹਾਂਜੀ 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 ਚਲੋ ਬੈਠੋ ਬੋਲੀ ਸ਼ੁਰੂ ਕਰੀਏ ਅ ਵੇਖੋ ਭਾਈ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ ਪੰਜਾਂ ਦਿਨਾਂ ਬਾਅਦ ਕਮੇਟੀ ਮਿਲਣੀ ਜੇ ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ ਨਹੀਂ ਨਹੀਂ ਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਆਪਣੀ ਤਨਖਾਹ ਆਈ ਤਾਂ ਪੈਸੇ ਦੇਣੇ ਹੁੰਦੇ ਆ ਨਹੀਂ ਥੋੜੇ ਬੋਤੇ ਪੈਸੇ ਹੀ ਪਹਿਲਾਂ ਮਿਲ ਜਾਣ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਸ਼ੁਰੂ ਕਰੋ 5000 ਸਰਕਾਰੀ ਬੋਲੀ 5000 ਚਲੋ ਮੇਰਾ 6000 ਜੀ 6000 7000 ਰੁਪਏ ਨਹੀਂ ਮੇਰਾ 8000 10000 ਮੇਰਾ 10000 11000 11000 ਮੇਰਾ 12000 ਜੇ 15 ਕਰ ਲਿਓ 16000 ਜੇ 20000 20000 21000 ਜੇ ਭੈਣ ਜੀ 21000 30 ਕਰ ਦਿਓ ਭੈਣ ਜੀ 30000 31 ਕਰ ਦਿਓ ਭੈਣ ਜੀ 31000 40 ਕਰ ਦਿਓ ਭੈਣ ਜੀ 40000 ਭਾਜੀ ਮੈਂ ਕਮੇਟੀ ਦੀ ਬੋਲੀ ਚ ਆ ਮੈਂ ਤੁਹਾਨੂੰ ਘਰ ਤੋਂ ਫੋਨ ਤੋਹੀ ਥੋੜਾ ਜਿਹਾ ਟਾਈਮ ਤੇ ਦਿਓ ਮੈਂ ਅੱਜ ਕੰਮ ਹੋ ਜਾਊਗਾ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਹਾਂਜੀ ਹਾਂਜੀ ਕਿੰਨੀ ਕਮੇਟੀ ਭੰਜੀ ਇਹਨਾਂ ਦੀ 40000 40000 ਮੇਰਾ 40300 ਜੇ 40300 50 ਕਰ ਦੋ ਪੂਰਾ ਭੰਜੀ 50000 ਮੇਰਾ 50200 ਜੀ 50200 55 ਕਰ ਦੋ ਭੈਣ ਜੀ ਬੱਸ ਕਰ ਕਿੰਨੀ ਜੀ ਵਧਾਉਣੀ ਆ ਮੇਰਾ 20 ਸਾਲ ਦਾ ਤਜਰਬਾ ਆਂਦਾ 60000 ਤੱਕ ਕਮੇਟੀ ਬਚਾਉਣੀ ਹੈ ਜੀ ਉਹਨੇ 55000 ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55000 ਹਾਂਜੀ ਮੇਰਾ ਭੈਣ ਜੀ 100 ਮੰਦਾ ਹੱਥ ਰੱਸਾ ਤੇ ਸਿਰੇ ਤੇ ਗੰਢ ਚੁਕਾ ਦਿਓ ਕਮੇਟੀ ਵੀਰ ਜੀ ਨੂੰ ਹੈਲੋ ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ ਉਹ ਫਿਰ ਜ਼ਰੂਰਤ ਵਾਲੀ ਕੋ ਗੱਲ ਨਹੀਂ ਜੇ ਤੈਨੂੰ ਲੋੜ ਆ ਨਾ ਤੇ ਤੂੰ ਰੱਖ ਲੈ ਕੋਈ ਗੱਲ ਨਹੀਂ ਮੈਂ ਅਗਲੀ ਕਿਤੇ ਚੁੱਕ ਲੂੰਗਾ ਨਹੀਂ ਵੀਰ ਜੀ ਨਹੀਂ ਲੋੜ ਨਹੀਂ ਕਿ ਮੈਨੂੰ ਤੂੰ ਹੀ ਲੁੱਟੋ ਨਿਆਰੇ ਉਹ ਤਾਂ ਤਾਂ ਨਿਆਰੇ ਨੂੰ ਯਾਰੀ ਲੁੱਟੋ ਲੁੱਟੋ ਨਾ ਫਿਰ ਤੂੰ ਲੋਟਨਾ 5000 ਘੱਟ ਦੇ ਦੇ ਦੀ ਮੈਨੂੰ ਮੈਂ ਤੈਨੂੰ ਤੋਂ ਕਿਆ ਹੀ ਬੋਲੀ ਵਧਾਉਣਾ ਮੈਂ ਤਾਂ ਤੈਨੂੰ ਰੋਕ ਨਹੀਂ ਵਿੜਿਆ ਉਦੋਂ ਤੂੰ ਟੁੱਟੇ ਸਤਰੂਗਾ ਦੀ ਆ ਨਾ ਉਹਦਾ ਹੀ ਮਾਰਲਾ ਤਰਲਾ ਸ਼ਾਇਦ ਗੱਲ ਬਣ ਜੇ ਉਹਦਾ ਤਰਲਾ ਮੈਂ ਕੀ ਕਰਾਂ ਉਹ ਕਮੇਟੀ ਚੁੱਕਣ ਥੋੜਾ ਆਇਆ ਸੀ ਉਹ ਤੇ ਭਲਾ ਮਾਨਸ ਰਿਆ ਬਣ ਕੇ ਨਾ ਆਪਾਂ ਨੂੰ ਛਦਾਈ ਬਣਾ ਗਏ ਤੇ ਕਮੇਟੀ ਚ ਕਾ ਗਿਆ ਹੀ ਉਹ ਵੀ ਭਾਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਐ ਕਮੇਟੀ ਆਪਣਾ ਬਣੀ ਜੇ 55000 ਕਟਾ ਤੇ ਵੀ ਮੈਂਬਰ ਆਪਣਾ 2250 ਰੁਪਏ 2250 ਜੀ ਠੀਕ ਹੈ ਜੀ ਹਾਂ ਤੋਂ ਹਯਾਰ ਹਾਂ ਲੱਗੋ ਹਾਂ ਤੇ ਬਾਈਕ ਕਮੇਟੀ ਭੈਣ ਜੀ ਨਾਲ ਨਾਲ ਹੀ ਦੀ ਬੜੀ ਚੰਗੀ ਹੁੰਦੀ ਆ ਹਾਂਜੀ ਹਾਂਜੀ ਮੇਲੇ ਆਮੋਲੇ ਵਾਲੇ ਦੇਣ ਆ ਮੁਰਕੇ ਕਿਰ ਵਰਤੇ ਉੱਤੇ ਜਾਂਦੇ ਆਪਾਂ ਹਾਂਜੀ ਲਿਆਓ ਜੀ ਉੱਦਾਂ ਭਾਜੀ ਕਮੇਟੀ ਦੇ ਘਾਟੇ ਵਾਲੇ ਰਿਕਾਰਡ ਹੀ ਟੁੱਟ ਗਏ ਜੇਰ ਕੀ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਤੁਸੀਂ ਤੇ ਆਪ ਲੋਕਾਂ ਨੂੰ ਵੀ ਅੱਜੀ ਪੈਸੇ ਦਿੰਦੇ ਜੇ ਤੇ ਤੁਹਾਨੂੰ ਕਿ ਲੋੜ ਹੀ ਨੇ ਘਾਟੇ ਤੇ ਕਮੇਟੀ ਚੁੱਕਣ ਦੀ ਭੈਣ ਜੀ ਪਾਣੀ ਮਿਲੂਗਾ ਘਟਕ ਪਾਣੀ ਮੈਂ ਲਿਆ ਦੇਨੀ ਆ ਮੈਨੂੰ ਚੱਕਰ ਆਉਂਦੇ ਆ ਮਸਾਕਰ ਗਾਂ ਘਾ ਰਾਂਗਾ ਕੋਈ ਨਾ ਕੋਈ ਨਾ ਘਾ ਰੋਣਾ ਮੈਨੂੰ ਗਾਂ ਕਰਕੇ ਆਵੀ ਪਰ ਗੱਲ ਗਾਂ ਨਾ ਕਰੇ ਇੱਥੋਂ ਵਾਲੀ ਕੋਈ ਵੀ ਪਾਗਲੇ ਆ ਤੂੰ ਪਾਣੀ ਪੀ ਮੈਂ ਕਿ ਤੂੰ ਗੱਲ ਕਰਨੀ ਹੈ ਹਾਂਜੀ ਹਾਂਜੀ ਪਾਜੀ ਪਾਜੀ ਪੈਸੇ ਦਾ ਪ੍ਰਬੰਧ ਕਰਨੀ ਆਇਆ ਮੈਂ ਕਮੇਟੀ ਚੁੱਕਣ ਆਇਆ ਮੈਂ ਲੱਖ ਦੀ ਹਾਂਜੀ ਪਾਜੀ ਤੁਹਾਨੂੰ 30000 ਚਾਹੀਦਾ ਕੇ ਜਾਨ ਚਾਹੀਦੀ ਹੈ ਜ਼ਬਾਨ ਜਦੋਂ ਕਰ ਲਈ ਐ ਮੈਂ ਹੋਰ ਕਿਹੜੀ ਗੱਲ ਐ ਜਬਾਨ ਤੋਂ ਨਹੀਂ ਮੈਂ ਭਜਦਾ ਹਾਂਜੀ ਅੱਗੇ ਸਾਰੇ ਘਟ ਜੇ ਲੰਗ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬੈਠੋ ਮੇਰੇ ਭਾਈ ਬਹਿ ਜਾ ਨਹੀਂ ਬਹੁਤ ਹੋ ਗਿਆ ਹੋ ਨਹੀਂ ਲੱਗਦਾ ਸਾਰੇ ਇਕੱਠੇ ਹੋਏ ਹਾਂ ਬਸ ਤੁਹਾਨੂੰ ਹੀ ਡਿਕਨਦੇ ਸਾਂ ਕਰੀਏ ਸ਼ੁਰੂ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੀ ਤੇ ਜਿੰਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ ਪੰਜਾ ਦਿਨਾਂ ਬਾਅਦ ਭੈਣ ਜੀ ਥੋੜੇ ਜਿਹਾ ਪਹਿਲਾਂ ਨਹੀਂ ਮਿਲ ਸਕਦੇ ਨਹੀਂ ਨਹੀਂ ਇਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਤਨਖਾਹ ਆਈ ਤਾਂ ਪੈਸੇ ਦੇਣੇ ਹੁੰਦੇ ਆ ਨਹੀਂ ਥੋੜੇ ਜਿਹਾ ਪੈਸੇ ਭਾਵੇਂ ਪਹਿਲਾਂ ਮਿਲ ਜਾਣਾ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਦਿਓ ਕਰੀਏ ਸ਼ੁਰੂ ਭਾਈ 5000 5000 ਤੇ ਮੇਰਾ 6000 ਜੀ ਆ ਵੀਰ ਜੀ ਨਾਲ ਮੜ ਕੇ 7000 ਕਹਿ ਦੇਣਾ ਵਾ ਤੇ ਮੇਰਾ ਫਿਰ 8000 ਜੀ ਵੀਰ ਮੈਂ ਤਾਂ ਭੁੱਲਿਆ ਹੀ ਨਹੀਂ ਤੇਰੇ ਬੋਲੀ ਪਿਛਲੀ ਰਸੀਦੀ ਮੈਨੇ ਦੇ ਦਿੱਤੀ ਤੁਸੀਂ ਮੈਨੂੰ ਕਿਹੜੀ ਕਰਵਤ ਲਈ ਆ ਉੰਨੇ ਵੀ ਸਾਰੇ ਆਪਣੀ ਉੱਥੇ ਲਾਈ ਆਜੇ ਘਰੋਂ ਪਤਾ ਨਹੀਂ ਕਿੰਨੇ ਕਿ ਲੱਗਣੇ ਤੇਰੇ ਭੈਣ ਜੀ 6000 ਤੜਕੇ ਆ ਹੈਗਾ ਕੋਈ ਹੋਰ ਹਾਂਜੀ ਬੋਲੋ ਕੋਈ ਦਿਓ ਬੋਲੀ ਠੀਕ ਹੈ ਫਿਰ 6000 ਘਾਟੇ ਤੇ ਕਮੇਟੀ ਤਾੜੀ ਹੋ ਗਈ ਚਲੋ ਮੇਰੀਆਂ ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ ਠੀਕ ਹੈ ਚਲੋ ਮੇਰਾ ਕੰਮ ਨਿਪੜਿਆ ਮੈਂ ਅੱਜ ਜਾਵਾਂਗਾ ਹੋਰ ਕੰਮ ਕਰੀਏ ਜਾਂਜੀ ਕਮੇਟੀ ਦੀਗੀ ਜਦੋਂ ਕਿਸੇ ਨੇ ਬੋਲੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਹੀ ਇੱਕੋ ਕਮੇਟੀ ਹੈ ਜੀ ਹਾਂ ਇੱਕੋ ਹੀ ਪੱਕਾ ਇੱਕੋ ਕਮੇਟੀ ਆਹੋ ਭਰਾਵਾ ਇੱਕੋ ਹੀ ਸ਼ੁਕਰਿਆ ਗਲੋਂ ਰੱਥਾ ਇਹਦੇ ਅਗਲੇ ਬੰਦਲੀ ਨਰ ਬਿਮਾਰੀ ਦਾ ਘਰ ਇਹਨੇ ਤਾਂ ਅੱਗੇ ਇੱਕ ਮਰਨੇ ਪਾਇਆ ਕਮੇਟੀ ਟਾਈਮ ਨਾ بچਾਇਓ ਸਾਰੇ ਜਣੇ ਓ ਹੈਲੋ ਵੀਰ ਆਦੂ ਚੰਗਾ ਕੀਤਾ ਹੀ ਇਹਦੇ ਠੱਗ ਜੇ ਕਿਤੇ ਪੱਲੇ ਨਹੀਂ ਕੋਈ ਪੈਣ ਦਿੰਦੇ ਤੂੰ ਦੇ ਇਹਨਾਂ ਨੂੰ ਧਰਨੀ ਪਾ ਛੱਡੀ ਬੋਲਣ ਜੋਗ ਨਹੀਂ ਛੱਡਿਆ ਓਏ ਖੂ ਦੇ ਡੱਡੂ ਵਾ ਇਹੋ ਜਿਹਾਂ ਰੋਜ਼ ਵਾ ਪੈਂਦਾ ਮੇਰਾ ਇਹਦੇ ਤਿੰਨ ਚਾਰ ਬੰਦੇ ਹਰ ਕਮੇਟੀ 'ਚ ਹੁੰਦੇ ਆ ਜਿਨ੍ਹਾਂ ਕਮੇਟੀ ਆਪਣੀ ਅਖੀਰ ਤੇ ਚੁਕਣੀ ਹੁੰਦੀ ਆ ਪਰ ਐਵੇਂ ਆ ਜਾਂਦੇ ਬੋਲੀ ਵਧਾਉਣ ਕਿਸ ਗਰੀਬ ਦੀ ਕਮੇਟੀ ਖਰਾਬ ਕਰਨ ਆਹ ਹੁੰਦਾ ਹੀ ਇੱਕ ਜਿਹਨੇ ਪਹਿਲੇ ਮਹੀਨੇ ਕਮੇਟੀ ਚੁੱਕੀ ਸੀ ਹੁਣ ਇਹਨੂੰ ਬੰਦਿਆਂ ਚੁੱਕਿਆ ਹੀ ਇਹਨੂੰ ਤੇ ਆ ਫੜਿਆ ਜਿੱਦਾਂ ਮਾਮੇ ਖਾ ਰਹੇ ਹੋ ਧਰਨ ਲੱਗੇ ਹੁੰਦੇ ਆਇਆ ਕਰੀਏ ਪਤਾ ਭਲਾ ਇਹਦਾ ਹੈਲੋ ਕੀ ਗੱਲ ਹੈ ਵੀਰ ਜੀ ਹਣ ਬੜਾ ਮੂੰਹ ਵਟਿਆ ਇਹਨਾਂ ਨੇ ਰੁਸੇ ਕਿ ਹਨ ਉਹ ਨਹੀਂ ਨਹੀਂ ਭਾਜੀ ਰੁਸੇ ਨਹੀਂ ਆ ਇਹਨਾਂ ਨੂੰ ਨਾ ਬੁਲਾ ਜਾ ਪੈ ਗਿਆ ਆ ਪਿਛਲੇ ਮਹੀਨੇ ਕਮੇਟੀ ਦੀ ਬੋਲੀ ਜੀ ਦੇਣ ਗਏ ਆ ਘਰ ਆਇਆ ਤੇ ਗੁੰਮੀ ਹੋ ਗਿਆ ਗੁਮ ਕਿਉਂ ਨਾ ਵਾ ਕਮੇਟੀਆਂ ਦੇ ਪੈਂਦੇ ਰਹਿੰਦੀਆਂ ਵਾ ਇੱਕ ਕਮੇਟੀ ਹੋਰ ਪੈਣ ਵਾਲੀ ਲੱਖ ਵਾਲੀ ਪਾਈਏ ਇੱਕ ਇੱਕ ਆਪਾਂ ਤਾਂ ਮੈਜ ਹੀ ਬੜਾ ਫਸਦਾ ਵਾ ਆਹੋ ਤੂੰ ਆ ਨਾ ਹੁਣ ਇਹਨੂੰ ਦੋ ਜਾਣੇ ਚੁੱਕੇ ਇਹਨੂੰ ਚਾਰ ਜਾਣੇ ਚੁੱਕੇ ਪਿੰਡੋਂ ਬਾਹਰ ਕਿਉਂ ਨਹੀਂ ਖੜਦੇ ਜੇ ਕਿਤੇ ਮੇਰੀ ਬਹੁਤ ਠੀਕ ਹੁੰਦੀ ਨਾ ਚਪੇੜ ਮਾਰ ਕੇ ਮੈਂ ਤੇਰੀ ਧੌਂਦਾ ਮਣਕਾ ਤੋੜ ਦੇਣਾ ਤੋਂ ਉਨ ਤਰੀ ਹੈ ਲਮਕੀ ਹੁਣੀ ਜਿਹਾ ਮੂਸਲ ਤੋਂ ਕਦੂ ਲਮਕਿਆ ਹੁੰਦਾ ਭਾਜੀ ਜਿਆਦਾ ਨਾ ਬਲਾਓ ਇਹਨਾਂ ਨੂੰ ਡਾਕਟਰ ਨੇ ਰੈਸਟ ਦੱਸੀਆ ਇਹਨਾਂ ਨੂੰ ਕਰਾਓ ਰੈਸਟ ਨਾਲੇ ਇਹਨਾਂ ਦੱਸ ਦਿਓ ਇਹਨਾਂ ਨੂੰ ਕਿ ਇਹ ਕਿ 6000 ਹਜ਼ਾਰੀ ਕਮੇਟੀ ਚੋਂ ਕੱਟਾ ਪਿਆ ਆ ਤੇ ਉਹ ਮੈਂ ਚੁੱਕ ਲਈ ਆ ਆਹੋ ਫੇਰ ਇਹਦੇ ਕਰ ਲਈ ਰੈਸਟ ਇਹਨਾਂ ਸੁਣ ਕੇ ਕਿਤੇ ਰੈਸਟ ਨਾ ਪੀ ਸੀ ਨਾ ਹੋ ਜਾਏ ਉਹ ਫੜੋ ਇਹਨੂੰ ਕੱਟਾਇਦਾ ਸਿੰਟਰ ਚ ਦਾ ਮੂੰਹ ਪੋਟਾ ਇਹਨੂੰ ਜਾਣ ਨਾ ਦੇਓ ਵੇਖ ਲਾ ਇਹੋ ਜਿਹੇ ਬੰਦੇ ਨੇ ਪੂਰੇ ਪੇਨ ਨੂੰ ਚਟੀਆਂ ਪਾਈਆਂ ਹੁੰਦੀਆਂ ਜਦੋਂ ਕਿਤੇ ਇਹਨਾਂ ਨੂੰ ਆਪ